ਤਮਾਮ ਦੁਨੀਆ 'ਚ ਵਸਦੇ ਲੋਕਾਂ ਨੂੰ ਵਿਸਾਖੀ ਦੇ ਡਾਕਟਰ BR Ambedkar ਜੀ ਦੇ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਦੀ ਇਸ ਰੈਲੀ ਦਾ ਨਾਮ ਅਸੀਂ ਸਮਾਜ ਜਾਗਰੂਕਤਾ ਰੈਲੀ ਰੱਖਿਆ। ਉਹਦੀ ਵਜ੍ਹਾ ਇਹ ਹੈ ਕਿਉਂਕਿ ਕੁਝ ਪਾਰਟੀਆਂ ਬਾਬਾ ਸਾਹਿਬ ਦੀ ਫੋਟੋ ਨੂੰ ਦੀਵਾਰ ਤੇ ਤਾਂ ਜ਼ਰੂਰ ਲਾਉਂਦੀਆਂ ਨੇ, ਪਰ ਜਦੋਂ ਉਹਨਾਂ ਦੀ ਵਿਚਾਰਧਾਰਾ ਤੇ ਚੱਲਣ ਦੀ ਗੱਲ ਆਉਂਦੀ ਆ, ਉਹ ਕਿਤੇ ਨਾ ਕਿਤੇ ਕਮਜ਼ੋਰ ਪੈ ਜਾਂਦੀਆਂ ਨੇ। ਉਹਨਾਂ ਪਾਰਟੀਆਂ ਵੱਲੋਂ ਸਾਡੇ ਸਮਾਜ ਨਾਲ ਵਾਅਦਾ ਕੀਤਾ ਗਿਆ ਸੀ, ਅਸੀਂ ਡਿਪਟੀ ਸੀਐਮ ਜਿਹੜਾ ਆ ਉਹ ਤੁਹਾਡੇ ਸਮਾਜ ਚੋਂ ਲਾਵਾਂਗੇ, ਜਿਹੜਾ ਕਿ ਹਾਲੇ ਤੱਕ ਨਹੀਂ ਲੱਗਿਆ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਰਾਜ ਸਭਾ, ਜਿਹਦੇ 7 ਮੈਂਬਰ ਉਹਨਾਂ ਦੀ ਪਾਰਟੀ ਦੁਆਰਾ ਚੁਣ ਕੇ ਭੇਜੇ ਜਾਂਦੇ ਨੇ, ਇੱਕ ਵੀ ਮੈਂਬਰ ਸਾਡੇ ਦਲਿਤ ਸਮਾਜ ਚੋਂ ਨਹੀਂ ਭੇਜਿਆ। ਫਿਰ ਇਹਨਾਂ ਨੇ ਉਲਟਾ ਕੀਤਾ ਕਿ ਜਿਹੜਾ ਐਸਸੀ ਕਮਿਸ਼ਨ ਹੈ, ਉਹਦੇ ਮੈਂਬਰਾਂ ਦੀ ਸੰਖਿਆ ਘਟਾ ਦਿੱਤੀ ਗਈ ਤੇ ਜਿਹੜੀ ਉਹਨਾਂ ਦੀ ਤਾਕਤ ਹੈ ਉਹਨੂੰ ਕਮਜ਼ੋਰ ਕਰ ਦਿੱਤਾ ਗਿਆ। ਅੱਜ ਇਸ ਬਾਬਤ ਦੇ ਵਿੱਚ ਅਸੀਂ ਸਾਰੇ ਭਰਾ ਇਕੱਠੇ ਹੋਏ ਹਾਂ ਤੇ ਆਪਣੇ ਸਮਾਜ ਨੂੰ ਲਾਮਬੰਦ ਕਰਕੇ ਇਸ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਾਂ ਤਾਂ ਜਿਹੜੀਆਂ ਤੁਸੀਂ ਇਹ ਵਾਅਦੇ ਕੀਤੇ ਸੀ ਇਹਨਾਂ ਨੂੰ ਪੂਰਾ ਕਰ ਦਿਓ, ਨਹੀਂ ਤਾਂ ਇਹਨਾਂ ਦਾ ਜਿਹੜਾ ਜਵਾਬ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਦੇਵਾਂਗੇ। ਤੁਹਾਡਾ ਸਾਰਿਆਂ ਦਾ।
ਇਹ ਇੱਕ ਬਹਾਨਾ ਹੁੰਦਾ ਜਿਹਦੇ ਨਾਲ ਤੁਸੀਂ ਮੁੱਦੇ ਤੇ ਲਿਆਉਂਦੇ ਹੋ ਗੱਲ ਨੂੰ। ਅੱਜ ਮੁੱਦੇ ਦੀ ਗੱਲ ਇਹ ਹੈ ਬਈ ਡਾਕਟਰ BR Ambedkar ਜੀ ਜਿਹੜਾ ਕਾਨੂੰਨ ਬਣਾ ਕੇ ਗਏ ਨੇ, ਜਿਹੜਾ ਕਨਸਟੀਟਿਊਸ਼ਨ ਲਿਖ ਕੇ ਗਏ ਨੇ ਹਿੰਦੁਸਤਾਨ ਲਈ, ਕੀ ਆਪਾਂ ਉਹਦੀ ਰਾਖੀ ਕਰ ਪਾਉਂਦੇ ਆ? ਅੱਜ ਕੁਝ ਲੋਕ, ਕੁਝ ਤਾਕਤਾਂ ਤਾਂ ਅੰਬੇਡਕਰ ਜੀ ਦਾ ਨਾਂ ਵੇਚ ਕੇ ਆਪਣੀ ਸਿਆਸੀ ਰੋਟੀਆਂ ਸੇਕ ਰਹੀਆਂ ਨੇ ਤੇ ਕੁਝ ਤਾਕਤਾਂ ਸੰਵਿਧਾਨ ਨੂੰ ਬਦਲਣਾ ਚਾਹੁੰਦੀਆਂ ਨੇ। ਪਰ ਕਾਂਗਰਸ ਪਾਰਟੀ ਇਸ ਗੱਲ ਲਈ ਕਮਿਟਡ ਹੈ ਬਈ ਜਿਹੜਾ ਸੰਵਿਧਾਨ ਅੰਬੇਡਕਰ ਜੀ ਬਣਾ ਕੇ ਗਏ ਸੀ, ਜਿਹਦੇ 'ਚ ਇਕੱਲੇ ਉਹਨਾਂ ਨੇ ਆਪਣੇ ਸਮਾਜ ਦਾ ਨਹੀਂ, ਹਰ ਵਰਗ ਦੇ ਲਈ, ਹਰ ਵਰਗ ਨੂੰ ਮਤਲਬ ਨੁਮਾਇੰਦਗੀ, ਹਰ ਵਰਗ ਦੇ ਲਈ ਸੇਫਟੀ ਤੇ ਹਰ ਮੁਲਕ ਨੂੰ ਚਲਾਉਣ ਲਈ ਇੱਕ ਚੰਗੀ ਵਿਵਸਥਾ ਬਣਾ ਕੇ ਗਏ ਸੀ। ਅਸੀਂ ਇਸ ਗੱਲ ਲਈ ਕਮਿਟਡ ਆ ਬਈ ਉਹਨਾਂ ਦੀ ਸੋਚ ਤੇ ਪਹਿਰਾ ਦੇਵਾਂਗੇ। ਅੱਜ ਦੇ ਦਿਨ ਫੇਰ ਜਾਗਰੂਕਤਾ ਰੈਲੀ ਰਾਹੀਂ ਸਾਰੇ ਨੌਜਵਾਨਾਂ ਨੇ ਵੀ ਇਹ ਪ੍ਰਣ ਲਿਆ ਵੀ ਡਾਕਟਰ ਅੰਬੇਡਕਰ ਜੀ ਦੇ ਦਿਖਾਏ ਨਕਸ਼ੇ ਤੇ ਚੱਲਣਗੇ ਤੇ ਇੱਕ ਮਜ਼ਬੂਤ ਸਮਾਜ ਦੀ ਸਿਰਜਣਾ ਕਰਨਗੇ। ਧੰਨਵਾਦ।